ਨਾਜ਼ਰੀਨ, ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ। ਮੈਂ ਅਰਵਿੰਦਰ ਜੌਹਲ ਆਪਣੀ ਸਹਿਯੋਗੀ ਰਵਨੀਤ ਦੇ ਨਾਲ ਪੰਜਾਬੀ ਟ੍ਰਿਬਿਊਨ ਦਾ ਪ੍ਰੋਗਰਾਮ ਤੁਹਾਡੇ ਖ਼ਤ ਲੈ ਕੇ ਇੱਕ ਵਾਰੀ ਫਿਰ ਹਾਜ਼ਰ ਹਾਂ।
ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ ਅਤੇ ਆਦਾਬ।
ਹਾਂਜੀ ਰਵਨੀਤ, ਖਤਾਂ ਦਾ ਸਿਲਸਿਲਾ ਸ਼ੁਰੂ ਕਰੀਏ।
ਜੀ ਬਿਲਕੁਲ।
ਪਹਿਲਾ ਖਤ ਕਿਸ ਦਾ?
ਅੱਜ ਪਹਿਲਾ ਖੱਤ ਲੁਧਿਆਣਾ ਤੋਂ ਪ੍ਰਿੰਸੀਪਲ ਗੁਰਮੁਖ ਸਿੰਘ ਪੋਹੀੜ ਦਾ ਹੈ।
ਜੀ।
ਉਹ ਲਿਖਦੇ ਨੇ ਕਿ ਏਅਰ ਚੀਫ ਮਾਰਸ਼ਲ ਅਮਰਪ੍ਰੀਤ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਇੱਕ ਵੀ ਅਜਿਹਾ ਪ੍ਰੋਜੈਕਟ ਯਾਦ ਨਹੀਂ ਜੋ ਸਮੇਂ ਸਿਰ ਪੂਰਾ ਹੋਇਆ ਹੋਵੇ। ਪੋਹੀੜ ਹੋਰੀ ਇਹ ਵੀ ਲਿਖਦੇ ਨੇ ਕਿ ਇਹ ਬਿਆਨ ਸੱਤਾਧਾਰੀ ਧਿਰ ਵੱਲੋਂ ਆਪਰੇਸ਼ਨ ਸਿੰਦੂਰ ਦਾ ਸਿਹਰਾ ਆਪਣੇ ਨੇਤਾਵਾਂ ਸਿਰ ਬੰਨ੍ਹਣ ਤੋਂ ਉਲਟ ਜਾਪਦਾ ਹੈ।
ਬਿਲਕੁਲ ਠੀਕ Ravneet. Air chief marshal A P Singh ਨੇ ਇਹ ਬਿਆਨ ਨਵੀਂ ਦਿੱਲੀ ਵਿੱਚ ਸੀ ਆਈ ਆਈ ਦੇ ਸੰਮੇਲਨ ਦੌਰਾਨ ਦਿੱਤਾ। ਉਹਨਾਂ ਦਾ ਬਿਆਨ ਇਹ ਬਹੁਤ ਬੇਬਾਕ ਬਿਆਨ ਹੈ। ਉਹਨਾਂ ਆਪਰੇਸ਼ਨ ਸਿੰਦੂਰ ਨੂੰ ਕੌਮੀ ਜਿੱਤ ਕਰਾਰ ਦਿੱਤਾ, ਪਰ ਨਾਲ ਹੀ ਰੱਖਿਆ ਖਰੀਦ ਪ੍ਰੋਜੈਕਟ ਸਮੇਂ ਸਿਰ ਪੂਰਾ ਨਾ ਹੋਣ ਤੇ ਅਫਸੋਸ ਦਾ ਪ੍ਰਗਟਾਵਾ ਕੀਤਾ। ਉਹਨਾਂ ਦੱਸਿਆ ਕਿ ਹਵਾਈ ਸੈਨਾ ਨੂੰ ਲਾਈਟ ਫਾਈਟਰ ਜੈਟ ਜਿਹੜੇ ਨੇ, ਉਹਨਾਂ ਦੀ ਸਪਲਾਈ ਹਿੰਦੁਸਤਾਨ ਏਰੋਨੋਟਿਕਸ ਲਿਮਟਿਡ ਵੱਲੋਂ ਸਮੇਂ ਸਿਰ ਨਹੀਂ ਕੀਤੀ ਜਾ ਰਹੀ।
ਹਾਂਜੀ, ਤੇਜਸ ਦੀ ਗੱਲ ਕਰ ਰਹੇ ਸੀ ਉਹ।
ਬਿਲਕੁਲ ਜੀ, ਬਿਲਕੁਲ। ਉਹਨਾਂ ਨੇ ਕਿਹਾ ਜੀ ਸਮਾਂ ਸੀਮਾ ਇੱਕ ਵੱਡਾ ਮਸਲਾ ਹੈ। ਇੱਕ ਵਾਰ ਸਮਾਂ ਸੀਮਾ ਤੈਅ ਹੋ ਜਾਣ ਤੋਂ ਬਾਅਦ ਉਹਨਾਂ ਦਾ ਖਿਆਲ ਹੈ ਕਿ ਸਾਰੇ ਪ੍ਰੋਜੈਕਟ ਉਸ ਸਮਾਂ ਸੀਮਾ ਦੇ ਅੰਦਰ ਅੰਦਰ ਪੂਰੇ ਹੋਣੇ ਚਾਹੀਦੇ।
ਜੀ ਬਿਲਕੁਲ, ਹੋਣਾ ਹੀ ਇਹੀ ਚਾਹੀਦਾ। ਤੇ ਪੋਹੀੜ ਹੋਰੀ ਇਹ ਵੀ ਕਹਿੰਦੇ ਨੇ ਕਿ ਇਸ ਬਿਆਨ ਤੋਂ ਜਾਪਦਾ ਹੈ ਕਿ ਏਪੀ ਸਿੰਘ ਹੋਰੀ ਰਿਟਾਇਰ ਹੋਣ ਤੋਂ ਬਾਅਦ ਕਿਸੇ ਅਹੁਦੇ ਦੀ ਝਾਕ ਬਿਲਕੁਲ ਨਹੀਂ ਰੱਖਦੇ।
ਬਿਲਕੁਲ ਠੀਕ ਹੈ। ਭਾਰਤੀ ਹਵਾਈ ਸੈਨਾ ਨੇ ਪਾਕਿਸਤਾਨ ਦੇ ਅੰਦਰ ਤੱਕ ਜਾ ਕੇ ਦਹਿਸ਼ਤਗਰਦਾਂ ਦੇ ਨੌ ਟਿਕਾਣੇ ਤਬਾਹ ਕੀਤੇ, ਪਰ ਨਾਲ ਹੀ ਹਕੀਕਤ ਇਹ ਵੀ ਹੈ ਕਿ ਉਹਨਾਂ ਨੂੰ ਜੋ ਚੀਜ਼ਾਂ, ਜੋ ਸਾਜ਼ੋ ਸਮਾਨ ਚਾਹੀਦਾ ਉਹ ਸਮੇਂ ਸਿਰ ਉਹਨਾਂ ਨੂੰ ਮੁਹੱਈਆ ਨਹੀਂ ਕਰਵਾਏ ਜਾ ਰਹੇ। ਮੇਰਾ ਖਿਆਲ ਹੈ ਕਿ ਉਹਨਾਂ ਨੇ ਇਹ ਬਹੁਤ ਸਪਸ਼ਟਤਾ ਨਾਲ ਸਰਕਾਰ ਨੂੰ ਇਹ ਗੱਲ ਚੇਤਾਰੀ ਹੈ ਕਿ ਹਵਾਈ ਸੈਨਾ ਦੇ ਵਿੱਚ ਜੋ ਜੋ ਕਮੀਆਂ ਨੇ, ਖਾਮੀਆਂ ਨੇ, ਜੋ ਸਾਜ਼ੋ ਸਮਾਨ ਉਹਨਾਂ ਕੋਲ ਨਹੀਂ ਹੈ, ਉਹ ਉਹਨਾਂ ਨੂੰ ਮੁਹੱਈਆ ਕਰਵਾਇਆ ਜਾਣਾ ਚਾਹੀਦਾ ਹੈ।
ਜੀ ਬਿਲਕੁਲ।
ਹਾਂਜੀ, ਅਗਲਾ ਖਤ ਕਿਸ ਦਾ?
ਅਗਲਾ ਖੱਤ ਸ਼੍ਰੀ ਮੁਕਤਸਰ ਸਾਹਿਬ ਦੇ ਮਲੋਟ ਤੋਂ ਕੁਲਵਿੰਦਰ ਸਿੰਘ ਮਲੋਟ ਹੋਰਾਂ ਦਾ ਹੈ।
ਜੀ ਜੀ।
ਉਹਨਾਂ ਨੂੰ ਦਸਤਕ ਅੰਕ ਵਿਚਲੇ ਲੇਖ ਚੰਗੇ ਲੱਗੇ।
ਹਾਂਜੀ।
ਉਹ ਲਿਖਦੇ ਨੇ ਕਿ ਡਾਕਟਰ ਚੰਦਰ ਤ੍ਰਿਖਾ ਦਾ ਲੇਖ ਕਿੱਥੇ ਜਾਵੇ ਗੁਲਾਮ ਰਸੂਲ ਪੜ੍ਹਦਿਆਂ ਅੱਖਾਂ ਕਈ ਵਾਰ ਨਮ ਹੋ ਗਈਆਂ।
ਹਾਂਜੀ ਰਵਨੀਤ, ਇਹ ਬੜੀ ਭਾਵੁਕ ਕਰ ਦੇਣ ਵਾਲੀ ਰਚਨਾ ਹੈ। ਇਹ ਜਿਹੜੀ ਰਚਨਾ ਹੈ ਡਾਕਟਰ ਤ੍ਰਿਖਾ ਦੀ, ਇਹ ਅਸਲ 'ਚ ਦੇਸ਼ ਵੰਡ ਵੇਲੇ ਦੇ ਪੀੜਤਾਂ ਦੀ ਕਹਾਣੀ ਹੈ।
ਜੀ।
ਇਹ ਕਹਾਣੀ ਰਾਮ ਪਿਆਰੀ ਦੀ ਕਹਾਣੀ ਹੈ, ਜਿਸ ਨੂੰ ਦੰਗਾਈ ਚੁੱਕ ਕੇ ਲੈ ਗਏ। ਉੱਥੋਂ ਦੰਗਾਈਆਂ ਕੋਲੋਂ ਉਹਨੂੰ ਜਿਹੜਾ ਚੌਧਰੀ ਹਸ਼ਮਤ ਖਾਨ ਹੈ, ਉਹਨੇ ਹਰਜਾਨਾ ਭਰ ਕੇ ਉਹਨੂੰ ਛੁਡਾਇਆ ਉੱਥੋਂ।
ਤੇ ਫਿਰ ਇਹ ਹੈ ਕਿ ਰਾਮ ਪਿਆਰੀ ਦੇ ਨਾਲ ਉਹਨੇ ਉਹਦੀ ਰਜ਼ਾਮੰਦੀ ਦੇ ਨਾਲ ਨਿਕਾਹ ਕੀਤਾ ਤੇ ਫਿਰ ਰਾਮ ਪਿਆਰੀ ਜਿਹੜੀ ਹੈ ਉਹ ਰਸੂਲਨ ਬੀ ਬਣ ਗਈ।
ਹਾਂਜੀ, ਕੁਲਵਿੰਦਰ ਸਿੰਘ ਮਲੋਟ ਹੋਰਾਂ ਨੇ ਵੀ ਲੇਖ ਦੀਆਂ ਕੁਝ ਸਤਰਾਂ ਦਾ ਜ਼ਿਕਰ ਕੀਤਾ ਹੈ।
ਜੀ।
ਉਹ ਉਹਨਾਂ ਪਲਾਂ ਨੂੰ ਕਿਵੇਂ ਭੁੱਲੀ ਹੋਵੇਗੀ ਜਦੋਂ ਚੌਧਰੀ ਹਸ਼ਮਤ ਖਾਨ ਨੇ ਉਸ ਨੂੰ ਉਦੋਂ ਤੱਕ ਛੋਹਿਆ ਵੀ ਨਹੀਂ ਸੀ ਜਦੋਂ ਤੱਕ ਉਸਨੇ ਖੁਦ ਨਿਕਾਹ ਲਈ ਸਹਿਮਤੀ ਨਹੀਂ ਦਿੱਤੀ ਸੀ। ਉਸਨੇ ਤਾਂ ਉਦੋਂ ਤੱਕ ਉਸ ਨੂੰ ਰਾਮ ਪਿਆਰੀ ਤੋਂ ਰਸੂਲਨ ਬੀ ਵੀ ਨਹੀਂ ਬਣਾਇਆ ਸੀ।
ਬਹੁਤ ਬਹੁਤ ਖੂਬਸੂਰਤ ਰਚਨਾ ਹੈ। ਜਿਹੜੀ ਡਾਕਟਰ ਚੰਦਰ ਤ੍ਰਿਖਾ ਗੱਲ ਕਰਦੇ ਨੇ, ਉਹ ਰਸੂਲਨ ਬੀ ਜਾਂ ਤੁਸੀਂ ਕਹਿ ਲਓ ਰਾਮ ਪਿਆਰੀ, ਉਸ ਦੇ ਪੁੱਤਰ ਨੂੰ ਉਹ ਜਾਣਦੇ ਨੇ। ਉਸ ਦੇ ਪੁੱਤਰ ਤੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਸ ਦੀ ਮਾਂ ਜਿਹੜੀ ਹੈ ਹਿੰਦੂ ਹੈ।
ਜੀ।
ਠੀਕ ਹੈ, ਉਹ ਦੱਸਦਾ ਉਹਨਾਂ ਨੂੰ, ਡਾਕਟਰ ਤ੍ਰਿਖਾ ਨੂੰ, ਜਦੋਂ ਮਿਲਦਾ ਹੈ ਆਪਣਾ ਲਾਹੌਰ ਦੇ ਵਿੱਚ ਇੱਕ ਰੈਸਟੋਰੈਂਟ 'ਚ ਮਿਲਦਾ ਉਹਨਾਂ ਨੂੰ, ਅਜੇ ਵੀ ਬੁਢਾਪੇ ਵਿੱਚ ਅੰਮੀ ਜਦੋਂ ਕਦੇ ਗੋਡਿਆਂ ਦੇ ਦਰਦ ਦੀ ਸ਼ਿਕਾਇਤ ਕਰਦੀ ਹੈ ਤਾਂ ਉਸ ਦੇ ਮੂੰਹੋਂ ਸਹਿਜ ਸੁਭਾਈ ਹਾਏ ਰਾਮ ਨਿਕਲ ਜਾਂਦਾ ਹੈ। ਫਿਰ ਉਹ ਧੀਮੀ ਆਵਾਜ਼ ਵਿੱਚ ਹਨੂਮਾਨ ਦਾ ਜਾਪ ਵੀ ਕਰ ਲੈਂਦੀ ਹੈ।
ਜੀ ਬਿਲਕੁਲ, ਬੰਦੇ ਦੇ ਸੰਸਕਾਰ ਕਦੇ ਨਹੀਂ ਮਿਟਦੇ, ਮਤਲਬ ਸਾਰੀ ਉਮਰ ਉਹਦੇ ਨਾਲ ਨਾਲ ਹੀ ਚੱਲਦੇ ਨੇ। ਜੋ ਬਚਪਨ 'ਚ ਇੱਕ ਵਾਰ ਸੰਸਕਾਰ ਮਿਲ ਗਏ, ਉਹ ਚਾਹੇ ਧਰਮ ਪਰਿਵਰਤਨ ਵੀ ਹੋ ਜਾਵੇ, ਕੁਝ ਵੀ ਹੋ ਜਾਵੇ, ਤਾਂ ਅੰਤ ਤੱਕ ਨਿਭਦੇ ਹੀ ਨਿਭਦੇ ਨੇ।
ਉਹ ਉਹਦੀਆਂ ਜੜ੍ਹਾਂ ਬਹੁਤ ਡੂੰਘੀਆਂ ਹੁੰਦੀਆਂ ਤੁਹਾਡੇ ਅੰਦਰ।
ਜੀ।
ਅਸਲ ਦੇ ਵਿੱਚ ਇਹ ਜਿਹੜੀ ਹੈ ਵੱਖ-ਵੱਖ ਧਰਮਾਂ ਦੇ ਲੋਕਾਂ ਦਾ ਜਦੋਂ ਇਕੱਠੇ ਹੁੰਦੇ ਨੇ, ਇਸ ਤਰ੍ਹਾਂ ਵਿਆਹ ਜਾਂ ਨਿਕਾਹ 'ਚ ਹੁੰਦੇ ਨੇ, ਉਹਨਾਂ ਦੇ ਧਾਰਮਿਕ ਸੰਸਕਾਰ ਅਲੱਗ-ਅਲੱਗ ਨੇ, ਪਰ ਫਿਰ ਵੀ ਜਿਹੜਾ ਉਹਨਾਂ ਦਾ ਇੱਕ ਦੂਜੇ ਦੇ ਨਾਲ ਰਿਸ਼ਤਾ ਹੈ ਉਹ ਇਨਸਾਨੀਅਤ ਦਾ ਰਿਸ਼ਤਾ ਹੈ ਤੇ ਉਹਦੇ 'ਚ ਉਹ ਇੱਕ ਦੂਜੇ ਦੇ ਧਰਮ ਦੀ ਕਦਰ ਵੀ ਕਰਦੇ ਨੇ। ਇਹਦੇ ਵਿੱਚ ਹੈ ਕਿ ਜਿਸ ਵੇਲੇ ਰਾਮ ਪਿਆਰੀ ਦੀ ਮੌਤ ਹੋ ਜਾਂਦੀ ਹੈ, ਜਾਂ ਜਿਹਨੂੰ ਤੁਸੀਂ ਕਹਿ ਲਓ ਰਸੂਲਨ ਬੀ, ਹੈ ਨਾ, ਤੇ ਰਾਮ ਪਿਆਰੀ ਦਾ ਮੁੰਡਾ ਜਿਹੜਾ ਗੁਲਾਮ ਰਸੂਲ ਹੈ ਉਹ ਆਪਣੀ ਮਾਂ ਦੀ ਕਬਰ ਦੀ ਮਿੱਟੀ ਗੰਗਾ 'ਚ ਵਹਾਉਣ ਲਈ ਹਰਿਦੁਆਰ ਭੇਜਦਾ ਹੈ।
ਹੂੰ ਹੂੰ ਇਹ ਉਹਦੀ ਆਖਰੀ ਇੱਛਾ ਵੀ ਹੁੰਦੀ ਹੈ ਨਾ।
ਰਾਮ ਪਿਆਰੀ ਜਾਂ ਰਸੂਲਨ ਬੀ ਮਰਨ ਤੋਂ ਪਹਿਲਾਂ ਆਪਣੇ ਬੇਟੇ ਗੁਲਾਮ ਰਸੂਲ ਨੂੰ ਕਹਿੰਦੀ ਹੈ ਕਿ ਉਸ ਦੇ ਧਾਰਮਿਕ ਸੰਸਕਾਰ ਤਾਂ ਕਹਿੰਦੇ ਨੇ ਕਿ ਉਸ ਨੂੰ ਚਿਖਾ ਦੇ ਵਿੱਚ ਹੀ ਸਾੜਿਆ ਜਾਵੇ, ਪਰ ਉਹ ਨਹੀਂ ਚਾਹੁੰਦੀ ਕਿ ਚੌਧਰੀ ਹਸ਼ਮਤ ਖਾਂ ਜਿਹੇ ਨੇਕ ਵਿਅਕਤੀ ਦੀ ਆਤਮਾ ਨੂੰ ਉਹ ਕੋਈ ਠੇਸ ਪਹੁੰਚਾਵੇ। ਉਹ ਕਹਿੰਦੀ ਹੈ ਕਿ ਮੈਨੂੰ ਵੀ ਉਸ ਦੀ ਕਬਰ ਦੇ ਨੇੜੇ ਹੀ ਦਫਨਾ ਦਿੱਤਾ ਜਾਵੇ, ਕਬਰ ਦੀ ਮਿੱਟੀ ਦਾ ਕੁਝ ਹਿੱਸਾ ਜਿਹੜਾ ਹੈਗਾ ਉਹ ਗੰਗਾ ਜੀ 'ਚ ਵਹਾਇਆ ਜਾਵੇ ਤੇ ਇਸ ਲਈ ਉਹ ਹਰਿਦੁਆਰ ਉਸ ਮਿੱਟੀ ਨੂੰ ਕਿਸੇ ਦੇ ਹੱਥ ਭੇਜ ਦੇਵੇ। ਹਾਂਜੀ ਰਵਨੀਤ, ਇਹ ਵੱਖ-ਵੱਖ ਧਰਮਾਂ ਦੇ ਲੋਕਾਂ ਦੀ ਜਿਹੜੀ ਕਹਾਣੀ ਹੈ, ਇਕੱਠੇ ਰਹਿਣ ਦੀ, ਇੱਕ ਸਹਿ ਹੋਣ ਦੀ ਕਹਾਣੀ ਹੈ, ਇੱਕ ਦੂਜੇ ਦੇ ਨਾਲ ਇਨਸਾਨੀਅਤ ਦੇ ਪੱਧਰ ਤੇ ਵਿਚਰਨ ਦੀ ਕਹਾਣੀ।
ਸਹਿ ਹੋਣ ਦੀ ਕਹਾਣੀ, ਜੀ ਬਿਲਕੁਲ। ਤੇ ਕੁਲਵਿੰਦਰ ਸਿੰਘ ਹੋਰਾਂ ਨੇ ਹਰਪ੍ਰੀਤ ਕੌਰ ਦੇ ਲੇਖ ਸ਼ੁਕਰਾਨ ਦੁਬਈ ਦਾ ਵੀ ਜ਼ਿਕਰ ਕੀਤਾ ਹੈ।
ਜੀ।
ਉਹ ਲਿਖਦੇ ਨੇ ਕਿ ਲੇਖਕਾ ਨੇ ਦੁਬਈ ਸ਼ਹਿਰ ਦੇ ਅਨੇਕਾਂ ਪੱਖਾਂ ਨਾਲ ਆਪਣੀ ਸਫ਼ਰ ਸਾਂਝ ਪਵਾਈ ਹੈ।
ਜੀ।
ਹਰਪ੍ਰੀਤ ਕੌਰ ਦਾ ਇਹ ਅਨੁਭਵ ਅਨੇਕਾਂ ਹੋਰ ਲੋਕਾਂ ਦੇ ਅਨੁਭਵ ਨਾਲ ਮੇਲ ਖਾਂਦਾ ਹੈ।
ਹਾਂਜੀ।
ਦਰਅਸਲ ਦੁਬਈ ਦੀ ਡੈਜ਼ਰਟ ਸਫਾਰੀ 'ਚ ਉਹਨਾਂ ਨੂੰ ਲੈ ਕੇ ਜਾਣ ਵਾਲਾ ਨੌਜਵਾਨ ਰਾਜਾ ਬਿਲਾਲ ਸੀ।
ਜੀ।
ਉਹ ਪਿੱਛੋਂ ਰਾਵਲਪਿੰਡੀ ਦਾ ਸੀ।
ਜੀ।
ਤੇ ਹਰਪ੍ਰੀਤ ਕੌਰ ਲਿਖਦੇ ਨੇ ਕਿ ਉਸ ਨਾਲ ਗੱਲ ਕਰਕੇ ਇੱਕ ਪਲ ਲਈ ਵੀ ਇਹ ਮਹਿਸੂਸ ਨਹੀਂ ਹੋਇਆ ਕਿ ਅਸੀਂ ਦੁਸ਼ਮਣ ਮੁਲਕ ਦੇ ਬਸ਼ਿੰਦੇ ਨਾਲ ਗੱਲ ਕਰ ਰਹੇ ਹਾਂ। ਤੇ ਬਿਲਾਲ ਦਾ ਕਹਿਣਾ ਕਿ ਸਾਨੂੰ ਭਾਰਤੀਆਂ ਵਿੱਚੋਂ ਆਪਣੇਪਣ ਦੀ ਖੁਸ਼ਬੂ ਆਉਂਦੀ ਹੈ। ਕਿੰਨੀ ਖੂਬਸੂਰਤ ਗੱਲ ਹੈ।
ਨਹੀਂ, ਬਹੁਤ ਖੂਬਸੂਰਤ ਗੱਲ ਹੈ। ਇਸੇ ਰਚਨਾ ਵਿੱਚ ਇੱਕ ਹੋਰ ਪਾਕਿਸਤਾਨੀ ਡਰਾਈਵਰ ਦਾ ਵੀ ਜ਼ਿਕਰ ਹੈ, ਜਿਸ ਦੀ ਗੱਡੀ 'ਚ ਇਹ ਸੈਲਾਨੀਆਂ ਦੀ ਟੋਲੀ ਬਾਜ਼ਾਰ ਗਈ।
ਹੂੰ ਹੂੰ
ਉਹਨੂੰ ਜਦੋਂ ਇਹਨਾਂ ਨੇ ਚੜ੍ਹਦੇ ਪੰਜਾਬ ਨਾਲ ਸੰਬੰਧਿਤ ਹੋਣ ਬਾਰੇ ਦੱਸਿਆ ਤਾਂ ਉਹਨੇ ਪੈਸੇ ਲੈਣ ਤੋਂ ਇਨਕਾਰ ਕਰ ਦਿੱਤਾ। ਉਸਨੇ ਆਖਿਆ, ਤੁਸੀਂ ਸਾਡੇ ਆਪਣੇ ਹੋ।
ਜੀ।
ਅੱਛਾ, ਇਹਦੇ ਵਿੱਚ ਫਿਰ ਲੇਖਕਾ ਦੀ ਜਿਹੜੀ ਟਿੱਪਣੀ ਹੈ ਨਾ ਇਸ ਰਚਨਾ ਦੇ ਵਿੱਚ, ਉਹ ਬੜੀ ਖੂਬਸੂਰਤ ਹੈ। ਉਹ ਲਿਖਦੇ ਆ ਜੀ, ਸਿਆਸਤ ਨੂੰ ਦਰਕਿਨਾਰ ਕਰਕੇ ਦੇਖੀਏ ਤਾਂ ਦੇਸ਼ ਦੀ ਵੰਡ ਨੂੰ ਪੌਣੀ ਸਦੀ ਬੀਤਣ ਦੇ ਬਾਵਜੂਦ ਲੋਕਾਂ ਦੇ ਮਨਾਂ ਵਿੱਚ ਸਰਹੱਦਾਂ ਨਹੀਂ ਉਸਰੀਆਂ।
ਦੁਆ ਕਰਦੇ ਹਾਂ ਕਿ ਸਰਹੱਦਾਂ ਕਦੇ ਉਸਰਨ ਵੀ ਨਾ ਲੋਕਾਂ ਦੇ ਮਨਾਂ 'ਚ।
ਪਰਮਾਤਮਾ ਤੁਹਾਡੀ ਇਹ ਦੁਆ ਪੂਰੀ ਕਰੇ। ਅਜਿਹੀਆਂ ਰਚਨਾਵਾਂ ਜਿਹੜੀਆਂ ਨੇ, ਇਹ ਦੋਹਾਂ ਮੁਲਕਾਂ ਦੇ ਵਿਚਾਲੇ ਪੈਦਾ ਹੋਈ ਖਿੱਚੋਤਾਣ ਅਤੇ ਤਣਾਅ ਦੌਰਾਨ ਇੱਕ ਠੰਡੇ ਫੰਬੇ ਦੀ ਤਰ੍ਹਾਂ ਕੰਮ ਕਰਦੀਆਂ ਨੇ।
ਇਹ ਰਚਨਾਵਾਂ ਤਾਂ ਠੰਡੇ ਫੰਬੇ ਵਰਗੀਆਂ ਨੇ, ਪਰ ਸਾਡੇ ਪਾਠਕਾਂ ਦੀਆਂ ਤੇ ਦਰਸ਼ਕਾਂ ਦੀਆਂ ਟਿੱਪਣੀਆਂ ਵੀ ਸਾਡਾ ਉਤਸ਼ਾਹ ਵਧਾਉਂਦੀਆਂ ਨੇ, ਉਹਨਾਂ ਦਾ ਵੀ ਜ਼ਿਕਰ ਕਰ ਲਈਏ।
ਬਿਲਕੁਲ ਜੀ। ਲਓ ਜੀ, ਪਹਿਲੀ ਟਿੱਪਣੀ ਹੈ ਜੀ ਪਰਮਜੀਤ ਢੀਂਗਰਾ ਹੋਰਾਂ ਦੀ। ਉਹਨਾਂ ਨੇ ਲਿਖਿਆ ਜੀ, ਬੜਾ ਚੰਗਾ ਪ੍ਰੋਗਰਾਮ ਹੈ, ਮੁਬਾਰਕਾਂ। ਫਿਰ ਹੈ ਜੀ ਮੋਹਨ ਸ਼ਰਮਾ, ਉਹ ਲਿਖਦੇ ਨੇ ਜੀ, ਬਹੁਤ ਸ਼ਾਨਦਾਰ ਪੇਸ਼ਕਾਰੀ, ਹਾਰਦਿਕ ਮੁਬਾਰਕਾਂ ਅਤੇ ਸ਼ੁਭਕਾਮਨਾਵਾਂ। ਪ੍ਰਭੂ ਦਿਆਲ ਹੋਰੀ ਲਿਖਦੇ ਨੇ ਜੀ, ਬਹੁਤ ਵਧੀਆ ਜੀਓ, ਪੰਜਾਬੀ ਟ੍ਰਿਬਿਊਨ ਜ਼ਿੰਦਾਬਾਦ।
ਜੀ, ਪੰਜਾਬੀ ਟ੍ਰਿਬਿਊਨ ਸਾਡੇ ਦਰਸ਼ਕਾਂ ਦੇ ਨਾਲ ਹੀ ਜ਼ਿੰਦਾਬਾਦ ਹੈ।
ਪਾਠਕ ਤੇ ਦਰਸ਼ਕ ਦੋਵੇਂ ਹੀ ਜ਼ਿੰਦਾਬਾਦ।
ਜੀ ਬਿਲਕੁਲ।
ਫਿਰ ਲਿਖਿਆ ਜੀ ਸਤਬੀਰ ਸਿੰਘ ਹੋਰਾਂ ਨੇ, ਉਹਨਾਂ ਨੇ ਲਿਖਿਆ ਜੀ, ਬਹੁਤ ਵਧੀਆ ਜੀ, ਮੈਂ ਕਿਸੇ ਵੇਲੇ ਸੰਪਾਦਕ ਦੀ ਡਾਕ ਲਈ ਖਤ ਲਿਖਦਾ ਹੁੰਦਾ ਸੀ। ਸਤਬੀਰ ਜੀ, ਤੁਸੀਂ ਹੁਣ ਵੀ ਸਾਨੂੰ ਖਤ ਲਿਖ ਸਕਦੇ ਹੋ, ਤੁਹਾਡੀ ਚਿੱਠੀ ਦੀ ਸਾਨੂੰ ਉਡੀਕ ਰਹੇਗੀ। ਇਸ ਤੋਂ ਬਾਅਦ ਹੈ ਜੀ ਹਤਿੰਦਰ ਮਹਿਤਾ, ਕਰਮਜੀਤ ਸਿੰਘ ਚਿੱਲਾ, ਇਹ ਲਿਖਦੇ ਨੇ ਜੀ, ਖੂਬਸੂਰਤ ਪੇਸ਼ਕਾਰੀ। ਅਮਰ ਸਿੰਘ ਵਾਲੀਆ ਜੀ ਲਿਖ ਰਹੇ ਨੇ ਔਰ ਕੇਵਲ ਤਿਵਾੜੀ ਜੀ, ਨਾਈਸ। ਲਖਵਿੰਦਰ ਜੌਲ ਹੋਰੀ ਲਿਖ ਰਹੇ ਨੇ ਜੀ, ਐਕਸੀਲੈਂਟ।
ਫਿਰ ਜਸਕਰਨ ਸਿੰਘ ਹੋਰੀ ਲਿਖਦੇ ਨੇ ਜੀ, ਇਹ ਲਖਵਿੰਦਰ ਜੌਹਲ ਹੋਰਾਂ ਤੋਂ ਬਾਅਦ ਇਹਨਾਂ ਨੇ ਜੀ ਲਿਖਿਆ, ਮੇਰੇ ਖਿਆਲ ਆ ਉਹਨਾਂ ਦੇ ਭਾਵਨਾਵਾਂ ਦੇ ਨਾਲ ਇਹ ਉਹਦੀ ਸਹਿਮਤੀ ਪ੍ਰਗਟਾ ਰਹੇ ਨੇ।
ਸਹਿਮਤੀ ਪ੍ਰਗਟਾ
ਸ਼ਿਵ ਕੁਮਾਰ ਬਾਵਾ ਜੀ ਲਿਖ ਰਹੇ ਨੇ ਜੀ, ਪ੍ਰੋਗਰਾਮ ਵਧੀਆ ਬਣਦਾ ਜਾ ਰਿਹਾ ਹੈ, ਪਸੰਦ ਵੀ ਕੀਤਾ ਜਾ ਰਿਹਾ ਹੈ। ਮਨਧੀਰ ਦਿਓਲ ਲਿਖ ਰਹੇ ਨੇ ਜੀ, ਗੁੱਡ ਵਰਕ। ਰਾਣਾ ਸਤਦੇਵ ਸਿੰਘ ਲਿਖ ਰਹੇ ਨੇ, great information by Tribune team. Harpal Singh ਹੋਰੀ ਲਿਖ ਰਹੇ ਨੇ ਜੀ, ਗੁੱਡ ਇਨਫੋਰਮੇਸ਼ਨ। ਐਸ ਕਾਰ ਹੋਰੀ ਲਿਖਦੇ ਨੇ ਜੀ, ਪਿਛਲੀ ਵਾਰ ਤੁਹਾਨੂੰ ਯਾਦ ਹੋਣਾ ਮੱਲ ਸਿੰਘ ਹੋਰਾਂ ਦੀ
ਰਚਨਾ ਪੜ੍ਹੀ ਸੀ।
ਹਾਂਜੀ, ਮੱਲ ਸਿੰਘ ਹੋਰਾਂ ਬਾਰੇ ਜਿਹੜੀ ਉਸ ਰਚਨਾ ਤੇ ਚਿੱਠੀ ਆਈ ਸੀ ਉਹ ਆਪਾਂ ਪੜ੍ਹੀ ਸੀ।
ਜੀ ਬਿਲਕੁਲ, ਸਿੱਧੂ ਦਮਦਮੀ ਹੋਰਾਂ ਦਾ ਲੇਖ ਸੀ।
ਹਾਂਜੀ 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 ਉਹ ਲਿਖ ਰਹੇ ਨੇ ਜੀ, ਮੱਲ ਸਿੰਘ ਬਾਰੇ ਸੁਣ ਕੇ ਮਨ ਉਦਾਸ ਹੋ ਗਿਆ, ਵਾਹਿਗੁਰੂ ਵਿਛੜੀ ਰੂਹ ਨੂੰ ਸ਼ਾਂਤੀ ਬਖਸ਼ੇ।
ਇਸ ਤੋਂ ਅੱਗੇ ਹੋਰ ਵੀ ਟਿੱਪਣੀਆਂ ਨੇ?
ਹਾਂਜੀ, ਇਸ ਤੋਂ ਅੱਗੇ ਜੀ ਬਲਵਿੰਦਰ ਸਿੰਘ ਸਿਪਰੇ, ਖੁਸ਼ਵੰਤ ਬਰਗਾੜੀ, ਮਨਜੀਤ ਸਿੰਘ ਬੱਧਣ, ਸਵਾਮੀ ਸਰਬਜੀਤ ਸਿੰਘ, ਜਗਜੀਤ ਸਿੰਘ ਸਿੱਧੂ, ਇਹ ਲਿਖ ਰਹੇ ਨੇ ਜੀ ਸਾਰੇ। ਮੈਂ ਇਕੱਠੀਆਂ ਹੀ ਇਹਨਾਂ ਦੀਆਂ ਟਿੱਪਣੀਆਂ ਪੜ੍ਹ ਦਿੰਦੀ ਹਾਂ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ ਉਪਰਾਲਾ। ਅੱਗੇ ਹਰਪ੍ਰੀਤ ਕੌਰ ਹੋਰੀ ਲਿਖ ਰਹੇ ਨੇ ਜੀ, good way to connect with readers. Balwinder Kaur ਲਿਖ ਰਹੇ ਨੇ ਜੀ, ਵੈਲ ਡਨ। ਗੁਰਜਿੰਦਰ ਸਿੰਘ ਤੇ ਮੁਕੰਦ ਚੀਮਾ ਲਿਖ ਰਹੇ ਨੇ ਜੀ, ਵੈਰੀ ਨਾਈਸ। ਅਮਨਦੀਪ ਦਰਦੀ, ਲਵਲਦੀਪ ਸਿੰਘ, ਇਹਨਾਂ ਨੇ ਲਿਖਿਆ ਜੀ, ਸਤਿਕਾਰ ਪੁੱਜੇ ਜੀਓ, ਬਹੁਤ ਸਤਿਕਾਰ ਜੀ। ਅਛਰੂ ਸਿੰਘ ਲਿਖ ਰਹੇ ਨੇ, ਵੈਰੀ ਨਾਈਸ ਜੀ। ਰਵਿੰਦਰ ਸ਼ਰਮਾ ਲਿਖ ਰਹੇ ਨੇ, ਪ੍ਰੋਗਰਾਮ ਚੰਗਾ ਜਾ ਰਿਹਾ ਹੈ ਜੀ, ਮੁਬਾਰਕਾਂ ਜੀਓ। ਹਰਜਿੰਦਰਪਾਲ ਸਿੰਘ ਹੋਰੀ ਲਿਖ ਰਹੇ ਨੇ ਜੀ, ਮੈਂ ਦੋ ਹਜ਼ਾਰ ਤਿੰਨ ਤੋਂ ਅਖਬਾਰ ਦਾ ਪਾਠਕ ਹਾਂ। ਇਸੇ ਤਰ੍ਹਾਂ ਅੱਗੇ ਸ਼ਗਨ ਕਟਾਰੀਆ ਜੀ ਲਿਖ ਰਹੇ ਨੇ ਜੀ, ਨਿੱਗਰ ਉਪਰਾਲਾ, ਅਜਿਹੇ ਹੋਰ ਕਾਰਗਰ ਕਦਮ ਵੀ ਉਠਾਓ ਜੀ। ਯਸ਼ਪਾਲ ਰਾਵਤ ਜੀ ਲਿਖ ਰਹੇ ਨੇ, ਬਹੁਤ ਹੀ ਸ਼ਾਨਦਾਰ ਸ਼ੋਅ। ਇਸ ਤੋਂ ਬਾਅਦ ਜੰਗ ਸਿੰਘ ਲਿਖ ਰਹੇ ਨੇ, ਧੰਨਵਾਦ ਤੁਹਾਡਾ, ਸਤਿ ਸ਼੍ਰੀ ਅਕਾਲ ਜੀ, ਚਿੱਠੀਆਂ ਦੀ ਪੇਸ਼ਕਾਰੀ ਹੈ ਕਮਾਲ ਜੀ। ਅੰਗਰੇਜ਼ ਸਿੰਘ ਵਿੱਕੀ ਹੋਰਾਂ ਨੇ ਸੁਝਾਅ ਦਿੱਤਾ ਜੀ, ਪੰਜਾਬੀ ਟ੍ਰਿਬਿਊਨ ਨੂੰ ਪੂਰੀ ਤਰ੍ਹਾਂ ਡਿਜੀਟਲ ਕਰਨ ਦੇ ਲਈ ਸਾਰੇ ਜ਼ਿਲ੍ਹਿਆਂ ਤੋਂ ਟ੍ਰਿਬਿਊਨ ਚੈਨਲ ਲਈ ਪੱਤਰਕਾਰ ਨਿਯੁਕਤ ਕਰੋ ਜੀ। ਅਸੀਂ ਤੁਹਾਡਾ ਸੁਝਾਅ ਨੋਟ ਕਰ ਲਿਆ ਜੀ। ਐਸ ਪਰਸ਼ੋਤਮ ਅਜਨਾਲਾ ਲਿਖ ਰਹੇ ਨੇ ਜੀ, ਤੁਹਾਡਾ ਇਹ ਪ੍ਰੋਗਰਾਮ ਨਿੱਗਰ, ਪਰਿਪੱਕ ਪੰਜਾਬੀ ਮਾਂ ਬੋਲੀ ਦੇ ਪ੍ਰਚਾਰ ਪ੍ਰਸਾਰ ਦੇ ਨਾਲ ਭਰਪੂਰ ਮਿਆਰੀ ਰਾਜਸੀ, ਸਮਾਜਿਕ ਤੇ ਸਾਹਿਤਿਕ ਪੱਤਰਕਾਰੀ ਦੀ ਸੇਵਾ ਲਈ ਸ਼ਲਾਘਾਯੋਗ ਕਦਮ ਹੈ। ਇਹ ਖੂਬਸੂਰਤ ਪੇਸ਼ਕਾਰੀ ਦੀ ਪ੍ਰਕਿਰਿਆ ਜਾਰੀ ਰਹਿਣੀ ਚਾਹੀਦੀ ਹੈ।
ਜੀ, ਤੁਹਾਡੇ ਹੁੰਗਾਰੇ ਤੇ ਸਹਿਯੋਗ ਸਦਕਾ ਸਾਨੂੰ ਉਤਸ਼ਾਹ ਮਿਲੇਗਾ ਕਿ ਅਸੀਂ ਇਹ ਪੇਸ਼ਕਾਰੀ ਜਾਰੀ ਰੱਖ ਸਕੀਏ।
ਰਵਨੀਤ, ਹਮੇਸ਼ਾ ਦੀ ਤਰ੍ਹਾਂ ਰਾਮ ਸਵਰਨ ਲੱਖੇਵਾਲੀ ਹੋਰਾਂ ਨੇ ਬੜੇ ਖੂਬਸੂਰਤ ਲਫ਼ਜ਼ ਲਿਖੇ ਨੇ ਜੀ ਸਾਡੇ ਲਈ। ਉਹਨਾਂ ਨੇ ਲਿਖਿਆ ਜੀ, ਸ਼ਬਦ ਸੁਹਜ ਕਲਾ ਦੇ ਸੰਗ ਮਾਂ ਬੋਲੀ ਦੀ ਇਹੋ ਉਮੰਗ।
ਜੀ ਬਿਲਕੁਲ, ਬਹੁਤ ਖੂਬਸੂਰਤ ਸ਼ਬਦ ਨੇ ਤੇ ਤੇ ਇਹ ਸ਼ਬਦ ਸਾਬਤ ਕਰਦੇ ਨੇ ਕਿ ਮਾਂ ਬੋਲੀ ਪੰਜਾਬੀ ਦੇ ਵਿੱਚ ਬੜੀ ਵੱਡੀ ਸਮਰੱਥਾ ਹੈ, ਬਹੁਤ ਹੀ ਜ਼ਿਆਦਾ ਸੋਹਜ ਹੈ ਇਹਦੇ ਵਿੱਚ।
ਬਿਲਕੁਲ, ਇਹ ਗੱਲ ਬਿਲਕੁਲ ਨਹੀਂ ਜਿਹੜੇ ਲੋਕੀ ਕਹਿੰਦੇ ਨੇ ਕਿ ਪੰਜਾਬੀ ਗਵਾਰਾਂ ਦੀ ਬੋਲੀ ਹੈ।
ਨਹੀਂ, ਇਹ ਸਾਡੇ ਤੇ ਨਿਰਭਰ ਕਰਦਾ ਹੈ ਕਿ ਅਸੀਂ ਇਹਦੀ ਵਰਤੋਂ ਕਿਵੇਂ ਕਰਨੀ ਹੈ।
ਬਿਲਕੁਲ, ਇਹ ਬੋਲਣ ਵਾਲੇ ਤੇ ਹੈ ਕਿ ਪੰਜਾਬੀ ਭਾਸ਼ਾ ਨੂੰ ਕਿਸ ਬੁਲੰਦੀ ਤੇ ਲੈ ਕੇ ਜਾਂਦਾ।
ਜੀ।
ਲਓ ਜੀ, ਹੁਣ ਇਹ ਜਿਹੜੀ ਪ੍ਰਸ਼ੰਸਾ ਦਾ ਸਿਲਸਿਲਾ ਤਾਂ ਮੁੱਕ ਗਿਆ, ਇੱਕ ਉਲਾਂਭਾ ਵੀ ਸੁਣ ਲਓ।
ਜੀ, ਉਲਾਂਭਾ ਵੀ ਤੁਹਾਡਾ ਸਿਰ ਮੱਥੇ।
ਇਹ ਜੀ ਰਣਜੀਤ ਆਜ਼ਾਦ ਕਾਂਜਲਾ ਨੇ ਉਲਾਂਭਾ ਦਿੱਤਾ ਜੀ, ਮੇਰੀ ਟਿੱਪਣੀ ਦਾ ਜ਼ਿਕਰ ਨਹੀਂ ਕੀਤਾ। ਰਣਜੀਤ ਆਜ਼ਾਦ ਕਾਂਜਲਾ ਜੀ, ਅਸੀਂ ਪਿਛਲੇ ਪ੍ਰੋਗਰਾਮ ਦੇ ਕਮੈਂਟ ਬਾਕਸ 'ਚ ਜਾ ਕੇ ਤੁਹਾਡੀ ਟਿੱਪਣੀ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਉੱਥੋਂ ਸਾਨੂੰ ਤੁਹਾਡੀ ਕੋਈ ਟਿੱਪਣੀ ਮਿਲੀ ਨਹੀਂ, ਤੇ ਤੁਸੀਂ ਇਸ ਵਾਰੀ ਇਸ ਪ੍ਰੋਗਰਾਮ ਤੇ ਟਿੱਪਣੀ ਭੇਜੋ, ਅਸੀਂ ਅਗਲੇ ਪ੍ਰੋਗਰਾਮ 'ਚ ਤੁਹਾਡੀ ਟਿੱਪਣੀ ਸ਼ਾਮਲ ਕਰਾਂਗੇ। ਮੇਰਾ ਖਿਆਲ ਹੈ ਕਿ ਤੁਹਾਡਾ ਰੋਸਾ ਦੂਰ ਹੋ ਜਾਣਾ ਚਾਹੀਦਾ।
ਜੀ ਬਿਲਕੁਲ।
ਤੇ ਮੇਰਾ ਖਿਆਲ ਹੈ ਖਤਾਂ ਦਾ ਸਿਲਸਿਲਾ ਅੱਗੇ ਸ਼ੁਰੂ ਕਰੀਏ।
ਹਾਂਜੀ, ਅਗਲੀ ਚਿੱਠੀ ਈਮੇਲ ਰਾਹੀਂ ਬੂਟਾ ਸਿੰਘ ਚੜੀ ਦੀ ਹੈ।
ਜੀ।
ਉਹਨਾਂ ਨੇ ਸਾਈਕਲ ਡੇ ਬਾਰੇ ਲਿਖਿਆ ਹੈ।
ਜੀ।
ਸਾਈਕਲ ਦਿਵਸ ਪੂਰੀ ਦੁਨੀਆ 'ਚ ਤਿੰਨ ਜੂਨ ਨੂੰ ਮਨਾਇਆ ਜਾਂਦਾ ਹੈ।
ਹਾਂਜੀ।
ਲੰਘ ਚੁੱਕਿਆ ਵੈਸੇ ਤਾਂ, ਪਰ ਚਿੱਠੀ ਉਹਨਾਂ ਨੇ ਮਤਲਬ ਉਸ ਹਿਸਾਬ ਨਾਲ ਹੀ ਲਿਖੀ ਹੈ, ਈਮੇਲ ਰਾਹੀਂ ਭੇਜੀ।
ਈਮੇਲ, ਠੀਕ ਹੈ।
ਇਸ ਦਾ ਮਕਸਦ ਲੋਕਾਂ ਨੂੰ ਸਾਈਕਲ ਚਲਾਉਣ ਲਈ ਉਤਸ਼ਾਹਿਤ ਕਰਨਾ ਹੈ। ਉਹ ਲਿਖਦੇ ਨੇ ਕਿ ਪੁਰਾਣੇ ਸਮਿਆਂ ਵਿੱਚ ਸਾਈਕਲ ਬਹੁਤ ਖਿੱਚ ਦਾ ਕੇਂਦਰ ਹੁੰਦਾ ਸੀ। ਪਿੰਡਾਂ ਵਿੱਚ ਕਿਸੇ-ਕਿਸੇ ਘਰ ਹੀ ਸਾਈਕਲ ਹੁੰਦਾ। ਸਾਈਕਲ ਦਾ ਝੂਟਾ ਕਿਸੇ ਹਵਾਈ ਜਹਾਜ਼ ਦੇ ਝੂਟੇ ਤੋਂ ਘੱਟ ਨਹੀਂ ਸੀ ਜਾਪਦਾ। ਪੇਂਡੂ ਸੱਭਿਆਚਾਰ ਵਿੱਚ ਲੋਕ ਸਾਈਕਲ ਨੂੰ ਬਹੁਤ ਸ਼ਿੰਗਾਰ ਕੇ ਧੀ ਨੂੰ ਵਿਆਹ ਵੇਲੇ ਦਿੰਦੇ ਸਨ ਤੇ ਵਿਆਹ ਵਾਲੀ ਜੋੜੀ ਦਾ ਸਾਈਕਲ ਤੇ ਹੀ ਆਉਣਾ ਜਾਣਾ ਹੁੰਦਾ ਸੀ।
ਨਹੀਂ, ਇਹ ਗੱਲ ਤਾਂ ਬਿਲਕੁਲ ਸਹੀ ਹੈ। ਜ਼ਿਆਦਾ ਕਰਕੇ ਆਵਾਜਾਈ ਦੇ ਲਈ ਉਸ ਵੇਲੇ ਸਾਈਕਲ ਹੀ ਸਾਰਿਆਂ ਨੂੰ ਮੁਹੱਈਆ ਹੁੰਦੇ ਸੀ।
ਹਾਂਜੀ।
ਇਹ ਤੇ ਪਿਛਲੇ ਤੀਹ ਚਾਲੀ ਸਾਲਾਂ ਦੇ ਵਿੱਚ ਹੈ ਨਾ ਕਿ ਸਕੂਟਰ, ਮੋਟਰਸਾਈਕਲ, ਕਾਰਾਂ ਆ ਗਈਆਂ। ਕਾਰਾਂ ਤੇ ਉਦੋਂ ਟਾਵੀਆਂ ਟੱਲੀਆਂ ਹੁੰਦਾ ਸੀ। ਆਮ ਲੋਕ ਜ਼ਿਆਦਾ ਕਰਕੇ ਸਾਈਕਲ ਤੇ ਹੀ ਸਵਾਰੀ ਕਰਦੇ ਸੀ। ਸਾਈਕਲ ਦਾ ਇਹ ਹੈ ਕਿ ਇੱਕ ਤਾਂ ਕਸਰਤ ਹੋ ਜਾਂਦੀ ਹੈ, ਤੁਸੀਂ ਵੈਸੇ ਹੀ ਤੰਦਰੁਸਤ ਰਹਿੰਦੇ ਹੋ।
ਡਾਕਟਰ ਵੀ ਤਾਂ ਗੋਡੇ ਦੁਖਦੇ ਹੋਣ ਸਾਈਕਲ ਦੀ ਸਵਾਰੀ ਕਰਨ ਦੀ ਸਲਾਹ ਦਿੰਦੇ ਨੇ।
ਬਿਲਕੁਲ, ਇੱਕ ਤਾਂ ਇਹ ਹੈ ਕਿ ਸਾਈਕਲ ਚਲਾਉਣ ਦੇ ਨਾਲ ਜਿਹੜੀ ਹੈ ਧੂੰਆਂ ਹੁੰਦਾ ਬਾਕੀ ਵਾਹਨਾਂ ਦੇ ਨਾਲ ਇਹ ਨਹੀਂ ਹੁੰਦਾ, ਤੁਹਾਡਾ ਵਾਤਾਵਰਣ ਵੀ ਜਿਹੜਾ ਸ਼ੁੱਧ ਰਹਿੰਦਾ।
ਜੀ, ਨਾਲੇ ਪੁੰਨ ਨਾਲੇ ਫਲੀਆਂ।
ਬਿਲਕੁਲ ਬਿਲਕੁਲ।
ਹਾਂਜੀ, ਬਹੁਤ ਸਾਰੇ ਨੌਜਵਾਨਾਂ ਨੇ ਸਾਈਕਲਿੰਗ ਕਲੱਬ ਵੀ ਬਣਾਏ ਹੋਏ ਨੇ ਤੇ ਸਵੇਰੇ ਸਵੇਰੇ ਕਿਸੇ ਵੇਲੇ ਜਾਓ ਤਾਂ ਨੌਜਵਾਨ ਸੜਕਾਂ ਤੇ ਪੂਰੇ ਹੈਲਮਟ ਪਾ ਕੇ ਤੁਹਾਨੂੰ ਸਾਈਕਲ ਚਲਾਉਂਦੇ ਨਜ਼ਰ ਆਉਂਦੇ ਨੇ।
ਨਹੀਂ ਦੇਖੋ, ਹਾਈਵੇ ਤੇ ਤਾਂ ਨਹੀਂ ਸਾਈਕਲ ਚਲਾਉਣਾ ਚਾਹੀਦਾ।
ਹਾਂਜੀ।
ਜਿਹੜੇ ਸਾਈਡ ਵਾਲੇ ਜਿਹੜੇ ਉਹ ਨੇ ਟਰੈਕ, ਸਾਈਕਲ ਟਰੈਕ ਨੇ, ਉਹਨਾਂ ਤੇ ਸਾਈਕਲ ਚਲਾਓ।
ਸਾਈਕਲ ਟਰੈਕ,
ਚੰਡੀਗੜ੍ਹ ਦੇ ਵਿੱਚ ਤਾਂ ਸਾਈਕਲ ਟਰੈਕ ਹੈਗੇ ਨੇ, ਹੈ ਨਾ, ਪਰ ਬਾਕੀ ਸ਼ਹਿਰਾਂ 'ਚ
ਇਹਨਾਂ ਦੀ ਘਾਟ ਰੜਕਦੀ ਹੈ।
ਘਾਟ ਰੜਕਦੀ ਹੈ, ਤੇ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਲੋਕਾਂ ਨੂੰ ਸਾਈਕਲ ਚਲਾਉਣ ਵੱਲ ਉਤਸ਼ਾਹਿਤ ਕਰੇ।
ਹਾਂਜੀ, ਜੇ ਲੋਕ ਜਾਗਰੂਕ ਹੋ ਗਏ ਨੇ ਤਾਂ ਸਰਕਾਰ ਵੀ ਇਸ ਵੱਲ ਬਣਦਾ ਧਿਆਨ ਦੇਵੇ।
ਰਵਨੀਤ, ਯੂਰਪੀ ਲੋਕ ਜਿਹੜੇ ਨੇ ਬਹੁਤ ਸਾਈਕਲ ਚਲਾਉਂਦੇ ਨੇ। ਜਿਹੜੀ ਨੈਦਰਲੈਂਡ ਦੇ ਵਿੱਚ, ਜਿਹੜੀ ਐਮਸਟਰਡਮ ਦੇ ਵਿੱਚ ਲੋਕ ਸਭ ਤੋਂ ਵੱਧ ਸਾਈਕਲ ਚਲਾਉਂਦੇ।
ਜੀ ਬਿਲਕੁਲ, ਮੈਂ ਸੁਣਿਆ ਸੀ ਕਿ ਇੱਕ ਥਾਂ ਤਾਂ ਲੋਕ ਕਾਰਾਂ ਵੇਚ-ਵੇਚ ਕੇ ਸਾਈਕਲ ਲੈਣ ਲੱਗ ਗਏ ਕਿ ਸਿਹਤ ਚੰਗੀ ਰਹੂਗੀ ਇਸ ਨਾਲ ਤੇ ਵਾਤਾਵਰਨ ਵੀ ਚੰਗਾ ਰਹੂਗਾ।
ਬਿਲਕੁਲ ਜੀ। ਚਲੋ ਜੀ, ਫਿਰ ਅਗਲੀ ਚਿੱਠੀ ਦੱਸੋ ਜੀ ਕਿਸ ਦੀ ਹੈ?
ਜੀ, ਅਗਲੀ ਚਿੱਠੀ ਬਾਨੂ ਮੁਸ਼ਤਾਕ ਦੀ ਕਹਾਣੀ ਬਾਰੇ ਹੈ।
ਮੈਨੂੰ ਲੱਗਦਾ ਬਾਨੂ ਮੁਸ਼ਤਾਕ ਦੀ ਕਹਾਣੀ ਬਾਰੇ ਚਿੱਠੀਆਂ ਵੱਧ ਨਹੀਂ ਆਈਆਂ ਇੱਕ ਤੋਂ ਵੱਧ?
ਹਾਂਜੀ, ਤਿੰਨ ਚਿੱਠੀਆਂ ਨੇ ਇਸ ਵੇਲੇ ਮੇਰੇ ਕੋਲ।
ਜੀ।
ਪਹਿਲੀ ਚਿੱਠੀ ਹੈ ਜੀ ਅਮਰਜੀਤ ਵੜੈਚ ਹੋਰਾਂ ਦੀ।
ਜੀ।
ਉਹ ਇਸ ਬਾਰੇ ਆਪਣੇ ਵਿਚਾਰ ਸਾਂਝੇ ਕਰਦਿਆਂ ਲਿਖਦੇ ਨੇ ਕਿ ਬਾਨੂ ਮੁਸ਼ਤਾਕ ਦੀ ਕਹਾਣੀ ਹਾਦਸਾ ਸਾਹਿਤਕਾਰਾਂ ਅੰਦਰ ਸੰਵੇਦਨਸ਼ੀਲਤਾ ਦੀ ਗਹਿਰਾਈ ਨੂੰ ਮਾਪਣ ਦਾ ਮੀਟਰ ਸਾਬਤ ਹੋਈ ਹੈ ਤੇ ਇਸ ਦੀ ਅਨੁਵਾਦਕ ਨੂੰ ਸਲਾਮ, ਰਚਨਾਤਮਕ ਅਨੁਵਾਦ।
ਜੀ। ਨਹੀਂ, ਇਸ ਦਾ ਅਨੁਵਾਦ ਵਾਕਈ ਹੀ ਬਹੁਤ ਖੂਬਸੂਰਤ ਹੈ। ਤੁਹਾਨੂੰ ਇਹ ਨਹੀਂ ਲੱਗਦਾ ਕਿ ਤੁਸੀਂ ਕੰਨੜ ਭਾਸ਼ਾ ਦੀ ਕਹਾਣੀ ਪੜ੍ਹ ਰਹੇ ਹੋ। ਲਵਲੀਨ ਜੌਲੀ ਹੋਰਾਂ ਨੇ ਇਹਦਾ ਅਨੁਵਾਦ ਕੀਤਾ। ਤੁਹਾਨੂੰ ਇਹ ਲੱਗਦਾ ਕਿ ਇਹ ਮੂਲ ਰੂਪ 'ਚ ਪੰਜਾਬੀ 'ਚ ਹੀ ਲਿਖੀ ਗਈ ਕਹਾਣੀ ਹੈ।
ਇਸੇ ਕਹਾਣੀ ਬਾਰੇ ਬਠਿੰਡਾ ਦੇ ਕਾਲ ਚਰਾਣੀ ਤੋਂ ਰਜਵਿੰਦਰਪਾਲ ਸ਼ਰਮਾ ਵੀ ਲਿਖਦੇ ਨੇ ਕਿ ਇਹ ਕਹਾਣੀ ਬੜੀ ਚੰਗੀ ਲੱਗੀ।
ਜੀ
ਰਜਵਿੰਦਰ ਹੋਰੀ ਇਸ ਨੂੰ ਔਰਤ ਦੀ ਸੰਘਰਸ਼ਮਈ ਜ਼ਿੰਦਗੀ ਦੀ ਗਾਥਾ ਆਖਦੇ ਨੇ।
ਉਹ ਲਿਖਦੇ ਨੇ ਕਿ ਦਰਅਸਲ ਮਨੁੱਖ ਦੀਆਂ ਲੋੜਾਂ ਸੀਮਤ ਹਨ, ਜਦੋਂ ਕਿ ਇੱਛਾਵਾਂ ਦਾ ਕੋਈ ਪਾਰਾਵਾਰ ਨਹੀਂ। ਆਪਣੀ ਰੋਜ਼ਾਨਾ ਜ਼ਿੰਦਗੀ ਦੀਆਂ ਲੋੜਾਂ, ਰੋਟੀ, ਕੱਪੜਾ ਅਤੇ ਮਕਾਨ ਲਈ ਸੰਘਰਸ਼ ਕਰ ਰਹੀ ਮਰੀਅਮ ਆਪਣੀ ਧੀ ਹਸੀਨਾ ਅਤੇ ਨਵਜੰਮੇ ਦੋਹਤੇ ਲਈ ਇੱਕੋ ਸਹਾਰਾ ਹੈ। ਮੌਤ ਜ਼ਿੰਦਗੀ ਦਾ ਅੰਤਮ ਪੜਾਅ ਹੈ, ਕੁਝ ਲੋਕਾਂ ਲਈ ਸਦਮਾ ਅਤੇ ਕੁਝ ਲਈ ਢਿੱਡ ਭਰਨ ਦਾ ਜ਼ਰੀਆ। ਇੱਕ ਨਾ ਇਹਦੇ ਵੇਰਵੇ ਬੜੇ ਦਿਲਚਸਪ ਨੇ। ਰਵਨੀਤ, ਤੁਸੀਂ ਉਹ ਥੋੜ੍ਹੇ ਜਿਹੇ ਪੜ੍ਹ ਕੇ ਸੁਣਾਓ।
ਜੀ, ਕਹਾਣੀ 'ਚ ਜ਼ਿਕਰ ਹੈ, ਮਰੀਅਮ ਬੀ, ਬੌਣੇ ਨੇ ਆਵਾਜ਼ ਮਾਰੀ।
ਹੂੰ।
ਠੇਕੇਦਾਰ ਆਦਮ ਸਾਹਿਬ ਦੇ ਘਰ ਦਾ ਤਾਂ ਪਤਾ ਹੋਵੇਗਾ, ਫੌਰਨ ਉੱਥੇ ਪਹੁੰਚਣਾ ਹੈ।
ਹੂੰ।
ਮਰੀਅਮ ਬੀ ਦੇ ਦਿਲ ਦੀ ਧੜਕਣ ਇੱਕਦਮ ਤੇਜ਼ ਹੋ ਗਈ। ਉਸਨੇ ਆਪਣੇ ਉਛਲਦੇ ਦਿਲ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰਦਿਆਂ ਅਤੇ ਆਪਣੀ ਉਤਸੁਕਤਾ ਨੂੰ ਦਬਾਉਂਦਿਆਂ ਸਧਾਰਨ ਆਵਾਜ਼ ਵਿੱਚ ਪੁੱਛਿਆ, ਕੀ ਹੋਇਆ ਉਹਨਾਂ ਦੇ ਘਰ? ਕਾਲੀ ਦਾੜ੍ਹੀ ਵਾਲੇ ਨੇ ਜਵਾਬ ਦਿੱਤਾ, ਉਹਨਾਂ ਦੀ ਨੂੰਹ ਗੁਜ਼ਰ ਗਈ ਹੈ।
ਹੂੰ ਹੂੰ।
ਕਿਸੇ ਦੇ ਮਰਨ ਦੀ ਖਬਰ ਸੁਣ ਕੇ ਇੱਕਦਮ ਵਿਚਾਰੀ ਕਹਿਣਾ ਵੀ ਭੁੱਲ ਗਈ।
ਹੂੰ।
ਉਹਨਾਂ ਦੀ ਬੇਟੀ ਵੀ, ਬੌਣੇ ਵਿਅਕਤੀ ਨੇ ਕਿਹਾ।
ਮਤਲਬ ਉਹਨਾਂ ਦੀ ਬੇਟੀ ਦਾ ਵੀ ਮੌਤ ਹੋ ਗਈ।
ਮੌਤ ਹੋ ਗਈ ਸੀ। ਜੀ, ਤਾਂ ਮਰੀਅਮ ਬੀ ਦੀਆਂ ਨਾੜਾਂ ਵਿੱਚ ਖੂਨ ਦਾ ਦੌਰਾ ਤੇਜ਼ ਹੋ ਗਿਆ, ਜੀਵਨ ਪ੍ਰਵਾਹ ਚਾਲੂ ਹੋ ਗਿਆ, ਸਾਰਾ ਸੰਕਟ ਦੂਰ ਹੋ ਗਿਆ।
ਤੁਸੀਂ ਇਹ ਦੇਖੋ, ਉੱਥੇ ਮੌਤ ਦੀ ਜ਼ਿਕਰ ਕਰ ਰਹੇ ਹਾਂ ਜਿੱਥੇ ਜ਼ਿੰਦਗੀ ਦਾ ਪ੍ਰਵਾਹ ਰੁਕ ਗਿਆ। ਇਹ ਲਾਸ਼ਾਂ ਨੂੰ ਨਿਭਾਉਣ ਵਾਲੀ ਗੁਸਲਨ ਹੈ, ਇਹਦੇ ਘਰ ਦਾ ਗੁਜ਼ਾਰਾ ਇੱਥੋਂ ਹੀ ਚੱਲਦਾ ਹੈ, ਹੈ ਨਾ? ਉੱਥੇ ਉਹ ਕਹਿ ਰਹੀ ਹੈ ਕਿ ਜੀਵਨ ਪ੍ਰਵਾਹ ਤੁਰ ਪਿਆ।
ਹਾਂਜੀ ਜੀ, ਇੱਕ ਪਾਸੇ ਕਿਸੇ ਦਾ ਰੁਕਿਆ ਤੇ ਕਿਸੇ ਦਾ ਚੱਲ।
ਕਿਸੇ ਦਾ ਜੀਵਨ ਪ੍ਰਵਾਹ।
ਅੱਗੇ ਉਸੇ ਬੰਦੇ ਨੇ ਕਿਹਾ, ਨਾਲ ਹੀ ਉਹਨਾਂ ਦੀ ਪੋਤੀ ਦੀ ਵੀ ਮੌਤ ਹੋ ਗਈ ਹੈ। ਮਰੀਅਮ ਬੀ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਇਹਨਾਂ ਹੱਥਾਂ ਵਿੱਚ ਇੰਨਾ ਬਲ ਕਿੱਥੋਂ ਆ ਗਿਆ? ਕਿਤੇ ਉਸ ਦੇ ਪਰ ਤਾਂ ਨਹੀਂ ਨਿਕਲ ਆਏ? ਉਸ ਦਾ ਮਨ ਖੁਸ਼ੀ ਨਾਲ ਉਛਲ ਰਿਹਾ ਸੀ।
ਇਹ ਦੇਖੋ ਤੁਸੀਂ, ਇੱਕ ਪਾਸੇ ਮੌਤ, ਇੱਕ ਉਹਦੇ ਘਰ ਬੈਠੀ ਉਹਦੀ ਭੁੱਖਣ ਭਾਣੀ ਕੁੜੀ ਤੇ ਨਵ ਜੰਮਿਆ ਜਿਹੜਾ ਉਹਦਾ ਦੋਹਤਰਾ।
ਤਰਾਸਦੀ ਹੈ ਜੀ ਇਹ।
ਬਿਲਕੁਲ, ਮਤਲਬ ਉਸ ਮੌਤ ਦੇ ਵਿੱਚ, ਕਿਉਂਕਿ ਉਹਦਾ ਕੰਮ ਹੀ ਲਾਸ਼ਾਂ ਨੂੰ ਨਵਾਉਣਾ ਹੈ, ਉਸ ਮੌਤ ਦੇ ਵਿੱਚ ਉਹਦੇ ਲਈ ਜ਼ਿੰਦਗੀ ਲੁਕੀ ਹੋਈ ਹੈ, ਉਹਦੇ ਘਰ ਦਾ ਗੁਜ਼ਾਰਾ ਉੱਥੋਂ ਚੱਲਣਾ। ਜੇ ਕੋਈ ਮਰੇਗਾ, ਕਿਸੇ ਨੂੰ ਨਵਾਉਣ ਜਾਏਗੀ, ਫਿਰ ਉਹਨੂੰ ਪੈਸੇ ਮਿਲਨੇ ਆ ਜਾਂ ਜੋ ਵੀ ਉਹਨੂੰ ਸਮਾਨ ਮਿਲਣਾ।
ਤੇ ਇਸੇ ਕਹਾਣੀ ਬਾਰੇ ਲੁਧਿਆਣਾ ਤੋਂ ਯਾਦਵਿੰਦਰ ਸਿੰਘ ਛਿੱਬਰ ਦੀ ਵੀ ਚਿੱਠੀ ਆਈ ਹੈ।
ਜੀ।
ਉਹ ਲਿਖਦੇ ਨੇ ਕਿ ਇਹ ਕਹਾਣੀ ਸਮਾਜ ਦੀਆਂ ਅਖੌਤੀ ਰੀਤਾਂ ਤੇ ਚੋਟ ਕਰਦੀ ਹੈ ਤੇ ਸਭ ਤੋਂ ਪਹਿਲਾਂ ਇਹ ਸਿੱਧ ਕਰਦੀ ਹੈ ਕਿ ਭੁੱਖੇ ਢਿੱਡ ਅੱਗੇ ਸਭ ਰੀਤੀ ਰਿਵਾਜ ਤੇ ਮਨੌਤਾਂ ਬਿਲਕੁਲ ਅਜਾਈਂ ਹਨ।
ਜੀ। ਇਸ ਚਿੱਠੀ ਵਿੱਚ ਛਿੱਬਰ ਹੋਰਾਂ ਨੇ ਇਹ ਗੱਲ ਵੀ ਲਿਖੀ ਹੈ ਕਿ ਕਹਾਣੀ ਦੀ ਮੁੱਖ ਪਾਤਰ ਨੂੰ ਹਾਦਸੇ ਦੌਰਾਨ ਮਰੀਆਂ ਔਰਤਾਂ ਦਾ ਗੁਸਲ ਕਰਾਉਣ ਸਮੇਂ ਉਹਨਾਂ ਦੇ ਲਹੂ ਭਿੱਜੇ ਕੱਪੜਿਆਂ ਵਿੱਚੋਂ ਵੀ ਆਪਣੀ ਧੀ ਦੀ ਵਧੀਆ ਕੱਪੜੇ ਪਹਿਨਣ ਦੇ ਸੁਪਨੇ ਨੂੰ ਪੂਰੀ ਕਰਨ ਦੀ ਖਾਹਿਸ਼ ਹੁੰਦੀ ਹੈ। ਯਾਦਵਿੰਦਰ ਸਿੰਘ ਹੋਰਾਂ ਨੇ ਇਹ ਵੀ ਕਿਹਾ ਕਿ ਸਭ ਕੁਝ ਇਸ ਸੱਚਾਈ ਨੂੰ ਪ੍ਰਮਾਣਿਤ ਕਰਦਾ ਹੈ, ਦੁਨੀਆ ਦੇ ਰੀਤੀ ਰਿਵਾਜ ਸਿਰਫ ਰੱਜੇ ਪੁੱਜਿਆਂ ਲਈ ਹਨ। ਜਿੰਨੀ ਦੇਰ ਤੁਹਾਡੀਆਂ ਮੁੱਢਲੀਆਂ ਲੋੜਾਂ ਪੂਰੀਆਂ ਨਹੀਂ ਹੁੰਦੀਆਂ, ਓਨੀ ਦੇਰ ਕੋਈ ਭੂਤਾਂ ਤੁਹਾਨੂੰ ਨਹੀਂ ਚਿੰਬੜਦੀ। ਇਹ ਕਹਾਣੀ ਸਾਡੀ ਦੇਸ਼ ਦੀ ਜਿਹੜੀ ਹੈਗੀ ਹੈ ਆਰਥਿਕ ਨਾ ਬਰਾਬਰੀ ਤੇ ਚੋਟ ਕਰਦੀ ਹੈ।
ਜੀ ਬਿਲਕੁਲ, ਬਹੁਤ ਖੂਬਸੂਰਤ ਲਫ਼ਜ਼ਾਂ ਦੇ ਵਿੱਚ।
ਬਿਲਕੁਲ ਜੀ, ਮੇਰਾ ਖਿਆਲ ਹੈ ਕਿ ਸਮਾਂ ਸਾਡਾ ਸਮਾਪਤ ਹੋ ਗਿਆ। ਦਰਸ਼ਕੋ, ਇਜਾਜ਼ਤ ਦਿਓ, ਅਗਲੇ ਹਫਤੇ ਫਿਰ ਮਿਲਾਂਗੇ ਤੁਹਾਡੀਆਂ ਨਵੀਆਂ ਚਿੱਠੀਆਂ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।
ਜੀ, ਪਰ ਜਾਣ ਤੋਂ ਪਹਿਲਾਂ ਇੱਕ ਬੇਨਤੀ ਸੁਣਦੇ ਜਾਓ। ਸਾਡੇ ਪ੍ਰੋਗਰਾਮ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਤੇ ਯੂ-ਟਿਊਬ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਨਹੀਂ ਭੁੱਲਣਾ। ਬਹੁਤ ਸ਼ੁਕਰੀਆ।